ਜਿਊਣ ਦਾ ਸਰਲ ਤਰੀਕਾ। ਯੂਨਾਨ ਦੇ ਮਸ਼ਹੂਰ ਦਾਰਸ਼ਨਿਕ ਸੁਕਰਾਤ ਯਾਤਰਾ ਕਰਦੇ ਹੋਏ ਇੱਕ ਨਗਰ ਵਿੱਚ ਗਏ। ਉੱਥੇ ਉਹਨਾਂ ਦੀ ਮੁਲਾਕਾਤ ਇੱਕ ਬਜ਼ੁਰਗ ਸੱਜਣ ਨਾਲ ਹੋਈ। ਦੋਵੇਂ ਆਪਸ ਵਿੱਚ ਕਾਫ਼ੀ ਘੁਲ-ਮਿਲ ਗਏ। ਬਜ਼ੁਰਗ ਸੱਜਣ ਬੇਨਤੀ ਕਰਕੇ ਸੁਕਰਾਤ ਨੂੰ ਆਪਣੇ ਘਰ ਲੈ ਗਏ। ਖੁਸ਼ ਅਤੇ ਸਮਰੱਥ ਪਰਿਵਾਰ ਸੀ ਉਹਨਾਂ ਦਾ। ਘਰ ਵਿੱਚ ਨੂੰਹ, ਪੁੱਤ, ਪੋਤੇ-ਪੋਤੀਆਂ ਸਾਰੇ ਸਨ। ਸੁਕਰਾਤ ਨੇ ਬਜ਼ੁਰਗ ਨੂੰ ਪੁੱਛਿਆ, "ਤੁਹਾਡੇ ਘਰ ਤਾਂ ਸੁੱਖ ਅਤੇ ਖੁਸ਼ਹਾਲੀ ਦਾ ਵਾਸ ਹੈ। ਵੈਸੇ ਹੁਣ ਤੁਸੀਂ ਕਰਦੇ ਕੀ ਹੋ?" ਬਜ਼ੁਰਗ ਬੋਲਿਆ, "ਹੁਣ ਮੈਨੂੰ ਕੁਝ ਨਹੀਂ ਕਰਨਾ ਪੈਂਦਾ। ਚੰਗਾ ਕਾਰੋਬਾਰ ਹੈ, ਜਿਸ ਦੀ ਸਾਰੀ ਜ਼ਿੰਮੇਵਾਰੀ ਹੁਣ ਪੁੱਤਰਾਂ ਨੂੰ ਸੌਂਪ ਦਿੱਤੀ ਹੈ। ਘਰ ਦੀ ਵਿਵਸਥਾ ਨੂੰਹਾਂ ਸੰਭਾਲਦੀਆਂ ਹਨ। ਇਸ ਤਰ੍ਹਾਂ ਜੀਵਨ ਸੁਖਮਈ ਚੱਲ ਰਿਹਾ ਹੈ। ਮੈਂ ਜੀਵਨ ਦੇ ਇਸ ਮੋੜ 'ਤੇ ਇੱਕ ਹੀ ਨੀਤੀ ਅਪਣਾਈ ਹੈ ਕਿ ਦੂਜਿਆਂ ਤੋਂ ਜ਼ਿਆਦਾ ਉਮੀਦ ਨਾ ਰੱਖੋ ਤੇ ਜੋ ਮਿਲੇ ਉਸ ਤੋਂ ਸੰਤੁਸ਼ਟ ਰਹੋ। ਮੈਂ ਤੇ ਮੇਰੀ ਪਤਨੀ ਆਪਣੀਆਂ ਜ਼ਿੰਮੇਵਾਰੀਆਂ ਆਪਣੇ ਨੂੰਹ ਪੁੱਤਰਾਂ ਨੂੰ ਸੌਂਪ ਕੇ ਕਾਫ਼ੀ ਖੁਸ਼ ਹਾਂ। ਹੁਣ ਉਹ ਜੋ ਕਹਿੰਦੇ ਹਨ ਮੈਂ ਕਰ ਦਿੰਦਾ ਹਾਂ ਅਤੇ ਜੋ ਖਾਣ ਨੂੰ ਦਿੰਦੇ ਹਨ ਉਹ ਖਾ ਲੈਂਦਾ ਹਾਂ। ਮੈਂ ਬੱਚਿਆਂ ਦੇ ਕਿਸੇ ਵੀ ਕੰਮ ਵਿੱਚ ਰੋੜਾ ਨਹੀਂ ਬਣਦਾ। ਪਰ ਕਦੇ ਤਾਂ ਤੁਹਾਡਾ ਮਨ ਕਰਦਾ ਹੋਵੇਗਾ ਕਿ ਉਹ ਤੁਹਾਡੀ ਗੱਲ ਮੰਨਣ ਜਾਂ ਸੁਣਨ?" ਸੁਕਰਾਤ ਨੇ ਪੁੱਛਿਆ। ਬਜ਼ੁਰਗ ਬੋਲਿਆ, "ਜੇਕਰ ਉਹ ਮੇਰੇ ਕੋਲ ਸਲਾਹ ਲਈ ਆਉਂਦੇ ਹਨ ਤਾਂ ਮੈਂ ਆਪਣੇ ਅਨੁਭਵ ਦੇ ਹਿਸਾਬ ਨਾਲ ਉਹਨਾਂ ਦਾ ਮਾਰਗਦਰਸ਼ਨ ਕਰਦਾ ਹਾਂ। ਉਹ ਮੇਰੀ ਸਲਾਹ 'ਤੇ ਅਮਲ ਕਰਦੇ ਹਨ ਜਾਂ ਨਹੀਂ, ਇਹ ਦੇਖਣਾ ਅਤੇ ਇਸ ਬਾਰੇ ਸੋਚਣਾ ਮੇਰਾ ਕੰਮ ਨਹੀਂ ਹੈ। ਉਹ ਮੇਰੇ ਨਿਰਦੇਸ਼ਾਂ 'ਤੇ ਚੱਲਣ ਹੀ, ਇਹ ਮੇਰੀ ਇੱਛਾ ਨਹੀਂ ਹੁੰਦੀ। ਸਲਾਹ ਦੇਣ ਤੋਂ ਬਾਅਦ ਵੀ ਜੇਕਰ ਉਹ ਭੁੱਲ ਕਰਦੇ ਹਨ ਤਾਂ ਮੈਂ ਚਿੰਤਤ ਨਹੀਂ ਹੁੰਦਾ।" ਬਜ਼ੁਰਗ ਦੀਆਂ ਗੱਲਾਂ ਸੁਣ ਕੇ ਸੁਕਰਾਤ ਬਹੁਤ ਖੁਸ਼ ਹੋਇਆ ਅਤੇ ਬੋਲਿਆ, "ਇਸ ਉਮਰ ਵਿੱਚ ਜੀਵਨ ਕਿਵੇਂ ਜੀਆ ਜਾਂਦਾ ਹੈ, ਇਹ ਤੁਸੀਂ ਸਮਝ ਲਿਆ ਹੈ।